ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਜੋ ਪੰਥ ਦੇ ਮਹਾਨ ਵਿਦਵਾਨ, ਵਿਦਿਆ ਮਾਰਤੰਡ, ਸੰਤਾਂ ਚੋਂ ਮਹਾਨ ਸੰਤ, ਜਿਨ੍ਹਾਂ ਨੂੰ ਸਾਰੀ ਦੁਨੀਆ ਦੇ ਸੰਤਾਂ ਨੇ ਸੰਤ ਮੰਨਿਆ, ਸਾਰੀਆਂ ਸੰਪਰਦਾਵਾਂ ਨੇ ਅਥਵਾ ਸੰਪਰਦਾਵਾਂ ਦੇ ਮੁਖੀਆਂ ਨੇ, ਵਿਦਵਾਨਾਂ ਨੇ ਵਿਦਵਾਨ ਮੰਨਿਆ, ਐਸੇ ਮਹਾਂਪੁਰਸ਼ ਸੰਤ ਗਿਆਨੀ ਗੁਰਬਚਨ ਸਿੰਘ ਜੀ khalsa bhindranwale, ਉਹਨਾਂ ਦੀ ਅੱਜ 56ਵੀਂ ਬਰਸੀ ਸੰਸਾਰ ਭਰ ਵਿੱਚ ਮਨਾਈ ਜਾ ਰਹੀ ਹੈ। ਮਹਾਂਪੁਰਸ਼ਾਂ ਦਾ ਜਨਮ ਮਾਘ ਦੀ ਪੁੰਨਿਆ ਫੱਗਣ ਦੀ ਸੰਗਰਾਂਦ ਨੂੰ 1902 ਈਸਵੀ 12 ਫਰਵਰੀ ਨੂੰ ਉਹਨਾਂ ਦੇ ਨਾਨਕਾ ਪਿੰਡ ਰਾਜਗੜ੍ਹ ਵਿੱਚ ਹੋਇਆ ਸੀ, ਕਿਉਂਕਿ ਉਦੋਂ ਐਸਾ ਸੀ ਤੇ ਬੱਚੇ ਦਾ ਜਨਮ ਹੀ ਨਾਨਕੇ ਪਿੰਡ ਹੁੰਦਾ ਸੀ। ਤੇ ਉਹ ਮਹਾਂਪੁਰਸ਼ਾਂ ਦਾ ਜਨਮ ਦਿਨ ਵੀ 12 ਫਰਵਰੀ ਨੂੰ ਆਏ ਸਾਲ ਹੀ ਸਾਰੇ ਪੰਜਾਬ ਵਿੱਚ ਮਹਾਂਪੁਰਸ਼ਾਂ ਦੇ ਪੋਤਰੇ ਮੁਖੀ ਹੁੰਦੇ ਨੇ। ਸੰਤ ਗਿਆਨੀ ਅਵਤਾਰ ਸਿੰਘ ਜੀ, ਜਿਨ੍ਹਾਂ ਨੂੰ ਸਤਿਕਾਰ ਨਾਲ ਅਸੀਂ ਸਾਰੇ ਬਾਈ ਜੀ ਕਹਿੰਦੇ ਹਾਂ, ਉਹ ਮੁਖੀ ਹੁੰਦੇ ਨੇ। ਤੇ ਉੱਥੇ ਆਪਾਂ ਉਹਨਾਂ ਦਾ ਜਨਮ ਦਿਨ ਆਏ ਸਾਲ ਰਾਜਗੜ੍ਹ ਪਿੰਡ ਵਿੱਚ ਮਹਾਂਪੁਰਸ਼ਾਂ ਦੇ ਨਾਨਕੇ ਪਿੰਡ ਵਿੱਚ ਮਨਾਇਆ ਜਾਂਦਾ ਹੈ। ਸੋ ਹੁਣ ਜਿਹੜਾ ਬਰਛੀ ਹੈ ਤੇ ਉਹਨਾਂ ਦਾ ਮਹਾਂਪੁਰਸ਼ਾਂ ਦਾ ਸੱਚਖੰਡ ਪਿਆਨਾ ਹੋਇਆ 15 ਹਾੜ 28 ਜੂਨ 1969 ਨੂੰ ਮਹਾਂਪੁਰਸ਼ ਸੱਚਖੰਡ ਪਿਆਨਾ ਕਰ ਗਏ ਸਨ, ਜਿਨ੍ਹਾਂ ਦੀ ਸਾਰੀ ਵਿਸਥਾਰ ਨਾਲ ਸਾਧ ਸੰਗਤ ਜੀ ਉਹਨਾਂ ਦਾ ਜੀਵਨ ਕਰੀਏ ਤਾਂ ਇਹਨਾਂ ਤੇ ਗ੍ਰੰਥ ਲਿਖੇ ਪਏ ਮਹਾਂਪੁਰਸ਼ਾਂ ਤੇ। ਸੰਤ ਗਿਆਨੀ ਗੁਰਬਚਨ ਸਿੰਘ ਜੀ khalsa bhindranwale ਮਹਾਨ ਪਰਉਪਕਾਰੀ, ਉਹਨਾਂ ਦੇ ਗ੍ਰੰਥ ਲਿਖੇ ਪਏ ਜੀਵਨ ਤੇ। ਪਰ ਉਹਨਾਂ ਦੀ ਜੋ ਬਰਛੀ ਬਾਰੇ ਮੈਂ ਬੇਨਤੀ ਕਰਾਂ, 56ਵੀਂ ਬਰਛੀ ਹੁਣ ਅਸੀਂ 2025 ਚ 15 ਹਾੜ ਨੂੰ ਜਿੱਥੇ ਭਾਰਤ ਵਰਸ਼ ਵਿੱਚ ਸਾਰੇ ਤਕਰੀਬਨ ਸਾਰੀਆਂ ਸੰਪਰਦਾਵਾਂ ਵੱਲੋਂ ਹੀ, ਸਿੱਖ ਸੰਪਰਦਾਵਾਂ ਵੱਲੋਂ ਮਨਾਈ ਜਾ ਰਹੀ।